ਆ ਹੁਣ। ਤੇ ਪੂਰੇ ਕੰਨ ਦੀ ਲੈਂਥ ਵਧੀਆ, ਸਿੰਗ ਦੀ ਕੁਆਲਿਟੀ ਆ, ਨੱਕ ਦੀ ਕੁਆਲਿਟੀ ਆ। ਤੇ ਬਾਕੀ ਜਾਣੀ ਕਿ ਇਹਨੂੰ 20-25 ਦਿਨ ਹੋ ਗਏ ਦੁੱਧ ਲਾਉਣ ਲੱਗੀ ਨੂੰ। ਇਹ ਨਿਸ਼ਾਨੀਆਂ ਇਹਦੀਆਂ ਗੱਭਣ ਦੀਆਂ। ਘੁਲ ਗਈ ਬੱਕਰੀ ਸੋਹਣੀ। ਇੱਕ ਬਾਈ ਨੇ ਅੱਜ ਕਿਹਾ ਸੀ, ਕਹਿੰਦਾ ਮੇਰਾ ਬੱਕਰਾ ਆਖੇ ਡੈਥ ਹੋ ਗਈ ਉਹਦੀ, ਹਰਿਆਣੇ ਤੋਂ ਆਏ ਆ, ਅਖੇ ਉਹਦੀ ਜੀਭ ਕਾਲੀ ਹੋ ਗਈ ਤੇ ਉਹਨਾਂ ਨੂੰ ਡਾਕਟਰ ਨੇ ਕਹਿਤਾ ਕਿ PPR, ਇਹਦੇ ਰੇਸ਼ਾ ਵਗਣ ਲੱਗ ਪੈਣਾ, ਬੁਖਾਰ ਰਹਿਣ ਲੱਗ ਪਿਆ ਇਹਨੂੰ ਜਦੋਂ, ਉਹ PPR ਦੀਆਂ ਨਿਸ਼ਾਨੀਆਂ। ਤੇ ਜਿਹੜਾ ਹੈਗਾ FMD, foot and mouth, ਇਹਦਾ ਨੱਕ ਪੂਰਾ ਗੋਲ ਨਹੀਂ ਕਹਿ ਸਕਦੇ, ਸਿੱਧੇ ਨੱਕ 'ਚ ਆ, ਅੱਖ ਇਹਦੀ ਲਾਲ ਆ, ਇਹਦੇ ਦੰਦ ਹੁਣ 8 ਦੀ। ਕਿ ਮੈਂ ਹੀ ਦੱਸਾਂ ਆਪਦੀ ਆਪ ਬੀਟਲ ਬਾਰੇ। ਆਹ ਬਾਈ ਜੀ ਬੀਟਲ ਆ, ਪਿਓਰ ਬੀਟਲ ਇਹ ਚੀਜ਼ ਆ ਆਪਣੇ ਕੋਲੇ। ਸਿੰਗ ਦੀ ਕੁਆਲਿਟੀ, ਪਹਿਲਣ ਪੱਠ ਸੂਈ ਵੀ ਆ, ਇਹ ਥੋੜੀ ਛੋਟੀ ਕ੍ਰਾਸ ਹੋ ਗਈ ਸੀ, ਯਾਨੀ ਕਿ ਇਹ 1.25 ਸਾਲ ਦੀ ਹੋਈ ਆ ਹੁਣ। ਤੇ ਪੂਰੇ ਕੰਨ ਦੀ ਲੈਂਥ ਵਧੀਆ, ਸਿੰਗ ਦੀ ਕੁਆਲਿਟੀ ਆ, ਨੱਕ ਦੀ ਕੁਆਲਿਟੀ ਆ, ਤੇ ਬਾਕੀ ਪੂਛ ਪਾਛ ਇਹਦੀ ਵਧੀਆ ਹੁੰਦੀ ਹੈ। ਆਹ ਲੰਬੀ ਪੂਛ ਹੋਊਗੀ ਇਹਦੀ ਬੀਟਲ ਦੀ। ਰੰਗ ਦਾ ਕੋਈ ਚੱਕਰ ਨਹੀਂ ਇਹਦੇ ਵਿੱਚ, ਰੰਗ ਕੋਈ ਵੀ ਹੋ ਸਕਦਾ। ਆਹ ਵੀ ਬੀਟਲ ਦੇ ਵਿੱਚ ਥੋੜਾ ਜਿਹਾ ਇਹ 'ਚ ਹੈਦਰਾਬਾਦੀ ਕ੍ਰਾਸ ਹੈਗਾ ਵੀ ਜਿਹੜਾ ਇਹਦੇ ਵਿੱਚ ਆਹ ਗੁਲਾਬੀਪਣ ਪੈਂਦਾ ਕੰਨਾਂ 'ਚ। ਬਸ ਜ਼ਿਆਦਾਤਰ ਬੱਕਰੀ ਜਿਹੜੀ ਇਹਦੀ ਮਾਤਾ ਸੀਗੀ ਉਹ ਬੀਟਲ ਸੀ ਪਿਓਰ, ਬੱਕਰਾ ਹੈਦਰਾਬਾਦੀ ਕ੍ਰਾਸ ਦੇ ਵਿੱਚ ਸੀਗਾ। ਅੱਗੇ ਤੋਂ ਇਹਦੀ ਹੁਣ ਜਿਹੜੀ ਪੱਠ ਆਈ ਆ ਉਹ ਬੀਟਲ ਬੱਕਰੇ ਦੀ ਆ, ਪੂਰੀ ਵਧੀਆ, ਉਹ ਵੀ ਤੁਹਾਨੂੰ ਦਿਖਾਵਾਂਗੇ। ਆ ਜਾਓ ਇੱਧਰ। ਆਹ ਬੀਟਲ ਪੱਠ ਆ ਇਹਦੀ ਪਹਿਲੇ ਸੂਏ ਦੀ, ਉਹ ਬੱਕਰੀ ਅੰਦਰ ਖੜੀ ਆ। ਇਹ ਹੁਣ ਪਹਿਲਣ 6 ਦੰਦ ਹੋਈ ਹੈ ਜੀ, ਇਹ ਪਹਿਲੇ ਸੂਏ ਨੇ ਸੂਣਾ ਹੁਣ, 1 ਮਹੀਨਾ ਰਹਿ ਗਿਆ ਇਹਦਾ। ਆਹ ਦੇਖੋ, ਇੱਕ ਦੰਦ ਰਹਿ ਗਿਆ ਇਹਦਾ ਡਿੱਗਣ ਵਾਲਾ। ਹੋਈ ਇਹ 1.5 ਸਾਲ ਦੀ ਆ। ਆ ਚੈੱਕ ਕਰ ਲਓ ਦੰਦ ਇਹਦੇ।
ਨੱਕ ਦੀ ਕੀ ਪਛਾਣ ਹੁੰਦੀ ਹੈ ਜੀ?
ਆਹ ਨੱਕ ਦੀ ਪਛਾਣ ਹੀ ਬਈ ਜੀ। ਆਹ ਉੱਚਾ ਨੱਕ ਆ ਇਹਦਾ, ਕੰਨ ਲੰਮੇ, ਸਿੰਗ ਥੋੜਾ ਜਿਹਾ ਗੋਲ ਹੁੰਦਾ ਇਹਦਾ।
ਠੀਕ ਉੱਚਾ, ਠੀਕ ਹੈ ਜੀ। ਠੀਕ ਹੈ।
ਤੇ ਇਹਦੀ ਬਾਕੀ ਜਿਹੜੀ ਤੁਸੀਂ ਉਦੋਂ ਗੱਲ ਕਰੀ ਸੀ ਆਪਾਂ ਵੀ ਗੱਭਣ ਦਾ ਕਿਵੇਂ ਪਤਾ ਲੱਗਦਾ, ਆਹ ਪੇਟ ਹੁਣ ਇਹਦਾ ਥੱਲੇ ਹੋਇਆ ਪਿਆ ਨਾ, ਝੁਕਿਆ ਪਿਆ, ਦੁੱਧ ਇਹ ਲਾ ਰਹੀ ਆ ਵੇਖੋ,
ਹੂੰ।
ਥਣ ਕੱਢ ਕੇ ਮਹੀਨਾ ਇਹਦਾ ਰਹਿੰਦਾ ਹੁਣ, ਜਾਣੀ ਕਿ ਇਹਨੂੰ 20-25 ਦਿਨ ਹੋ ਗਏ ਦੁੱਧ ਲਾਉਣ ਲੱਗੀ ਨੂੰ।
ਠੀਕ ਹੈ ਜੀ।
ਇਹ ਨਿਸ਼ਾਨੀਆਂ ਇਹਦੀਆਂ ਗੱਭਣ ਦੀਆਂ। ਘੁਲ ਗਈ ਬੱਕਰੀ, ਸੋਹਣੀ ਲੱਗਣ ਲੱਗ ਪਈ, ਦੱਸਣ ਲੱਗ ਪਈ, ਜਿਵੇਂ ਆਹ ਖਾਲੀ ਆ, ਸੂਈ ਵੀ ਬੱਕਰੀ ਆ।
ਹਾਂਜੀ ਹਾਂਜੀ।
ਇਹ ਹੁਣ ਬੱਚਿਆਂ ਦੀ ਚੂੰਡ ਇਹਨੂੰ ਦੁੱਧ ਪੀਂਦੇ ਆ।
ਹਾਂਜੀ।
ਇਹਦਾ ਨੇ ਵੈਸੇ ਹੀ ਵੱਜੀ ਵੁੱਜੀ ਆ ਕੋਈ ਸੱਟ, ਉਹਦੇ ਕਾਰਨ
ਇਹ ਤਾਂ ਖਾਇਆ ਖੂ ਜਾਂਦਾ ਨਾ।
ਇਹ ਲਿੱਸੀ ਹੋ ਜਾਂਦੀ ਥੋੜੀ ਜਿਹੀ ਜਦੋਂ ਮੰਨ ਲਓ ਕਿੰਨੀ ਖੁਰਾਕ ਪਾਈ ਚੱਲ ਗਏ ਆਪਾਂ ਇਸ ਚੀਜ਼ ਨੂੰ। ਇਹਨੂੰ ਹੁਣ ਦੁੱਧ ਚੰਘਾਉਂਦੀ ਬੱਚਿਆਂ ਨੂੰ, ਉਹਦੇ ਕਾਰਨ ਇਹ ਚੂੰਡ ਕਰਕੇ ਥੋੜਾ ਜਿਹਾ ਫਰਕ ਪੈ ਜਾਂਦਾ। ਆਹ ਆ ਗਈ ਪੱਠ, ਇਹ 7 ਮਹੀਨਿਆਂ ਦੀ ਹੈ।
ਹੈ ਇਹ ਵੀ ਬੀਟਲ ਦੇ ਵਿੱਚ, ਪਰ ਇਹ ਸਿੰਗ ਥੋੜੇ ਜਿਹੇ ਉੱਪਰ ਨੂੰ ਕਰੀ ਜਾਂਦੀ ਆ। ਕੋਈ ਐਡਾ ਇਸ਼ੂ ਨਹੀਂ ਗਾ ਇਹਦਾ ਸਿੰਗ ਦਾ, ਪਰ ਇਹਦੀ ਕੁਆਲਿਟੀ ਪੂਰੀ ਫੁੱਲ ਹੈ ਇਹਦੀ। ਅੱਜ ਇਹ 7 ਮਹੀਨਿਆਂ ਦੀ ਹੋਈ ਹੈ ਤੇ ਹੀਟ ਦੇ ਵਿੱਚ ਇਹ ਆਈ ਖੜੀ ਹੈ, ਪਰ ਇਹਨੂੰ ਆਪਾਂ ਕ੍ਰਾਸ ਨਹੀਂ ਕਰਵਾਉਣਾਗਾ ਕਿਉਂਕਿ ਇਹਨੂੰ 4 ਦੰਦ ਤੇ ਜਾਂ 2 ਦੰਦ ਤੇ ਕ੍ਰਾਸ ਕਰਵਾਵਾਂਗੇ। ਹੁਣ ਇਹ ਖੀਰੀ ਹੈ, ਖੀਰੀ ਵੀ ਤੁਹਾਨੂੰ ਦਿਖਾ ਦਿੰਦਾ। ਆਹ ਦੁੱਧ ਦੰਦ ਆ ਇਹਦੇ,
ਨਿੱਕਾ ਦੰਦ ਜੀ।
ਛੋਟੇ ਦੰਦ ਨੇ ਉਹ ਖੀਰੇ ਹੁੰਦੇ।
ਕਿੰਨੇ ਆ ਜੀ?
ਖੀਰੀ ਹੈ।
ਖੀਰੀ 7 ਮਹੀਨਿਆਂ ਦੀ ਹੋਈ ਆ।
ਦੁੱਧ ਦੰਦ ਜੀ,
ਉਹ ਤੁਹਾਨੂੰ ਪਹਿਲਾਂ ਦਿਖਾਏ ਸੀ ਨਾ ਵੱਡੇ ਦੰਦ ਆ ਕੇ ਮੋਟੇ, 6 ਦੰਦ ਹੋ ਗਈ ਉਹ। ਇਹ ਖੀਰੀ ਆ ਵੀ ਦੇਖ ਲਓ, ਚੈੱਕ ਕਰ ਲਓ।
ਇਹ ਦੋ ਦੰਦ ਕਿੰਨੀ ਉਮਰ ਤੋਂ ਹੋਏ ਨੇ?
1.25 ਸਾਲ ਦੀ।
1.25 ਸਾਲ ਦੀ।
ਹਾਂਜੀ।
ਚਾਰ ਦੰਦ ਹੋ ਗਏ।
4 ਦੰਦ ਬਸ 1.5 ਸਾਲ ਦੇ ਵਿੱਚ ਵਿੱਚ 4 ਵੀ ਹੋ ਜਾਂਦੀ। 3 ਸਾਲ ਦੀ 8 ਦੰਦ ਕਰ ਜਾਂਦੀ ਹੈ।
ਠੀਕ।
ਇੱਕ ਬਾਈ ਨੇ ਅੱਜ ਕਿਹਾ ਸੀ, ਕਹਿੰਦਾ ਮੇਰਾ ਬੱਕਰਾ ਆਖੇ ਡੈਥ ਹੋ ਗਈ ਉਹਦੀ, ਹਰਿਆਣੇ ਤੋਂ ਆਏ ਆ, ਅਖੇ ਉਹਦੀ ਜੀਭ ਕਾਲੀ ਹੋ ਗਈ ਤੇ ਉਹਨਾਂ ਨੂੰ ਡਾਕਟਰ ਨੇ ਕਹਿਤਾ ਕਿ PPR ਹੋ ਗਈ। PPR ਨਹੀਂ, ਜੀਭ ਇਹਨਾਂ ਦੀ ਵੈਸੇ ਹੀ ਦਾਗ ਹੁੰਦੇ ਆ। ਜੀਭ ਤੇ ਕਾਲੇ ਦਾਗ ਵੈਸੇ ਹੀ ਹੁੰਦੇ ਆ ਇਹਨਾਂ ਦੇ।
ਹਾਂਜੀ, ਹੋ ਗਏ।
ਉਹਨੂੰ ਡਾਕਟਰ ਨੇ ਵਹਿਮ ਪਾਤਾ, ਕਹਿੰਦਾ ਕਿ PPR ਹੋ ਗਈ। ਉਹ ਵਿਚਾਰਾ ਪਜਲ ਹੋਇਆ ਬੈਠਾ, ਕਹਿੰਦਾ ਇਹ ਮੈਨੂੰ ਕੋਈ ਸਮਝ ਨਹੀਂ ਆਉਂਦੀ। ਅਖੇ ਡਾਕਟਰ ਕਹਿੰਦਾ PPR ਹੋ ਗਈ ਇਹਨੂੰ। ਮੈਂ ਕਿਹਾ PPR ਨਹੀਂ, ਇਹ ਡੈਥ ਉਹਨੂੰ ਅਟੈਕ ਹੋਇਆ। ਹਾਂ, ਅਟੈਕ ਹੋ ਗਿਆ ਬੱਕਰੇ ਨੂੰ। PPR ਦੇ ਲੱਛਣ ਹੁੰਦੇ ਆ ਜੀ, ਉਹ ਉਧਰ ਦਿਖਾਉਣੇ ਤੁਹਾਨੂੰ। ਬੱਕਰੀ ਹੋਰ ਇਹ ਖੜਦੀ ਨੀ ਗੀ। ਇਹਦੇ ਨੱਕ ਸਾਰਾ ਜਾਮ ਹੋ ਜਾਣਾ ਬਾਈ ਰੇਸ਼ੇ ਨਾਲ, ਇਹਦੇ ਰੇਸ਼ਾ ਵਗਣ ਲੱਗ ਪੈਣਾ, ਬੁਖਾਰ ਰਹਿਣ ਲੱਗ ਪੈਣਾ ਜਦੋਂ, ਉਹ PPR ਦੀਆਂ ਨਿਸ਼ਾਨੀਆਂ। ਤੇ ਜਿਹੜਾ ਹੈਗਾ FMD, foot and mouth ਕਹਿੰਦੇ ਆ ਆਪਾਂ, ਮੂੰਹ ਖੁਰ ਵੀ ਕਹਿ ਦਿੰਦੇ ਆ, ਉਹ ਇਹਦੇ ਖੁਰਾਂ ਦੇ ਵਿੱਚ ਛਾਲੇ, ਇਹਦੇ ਪੇਟ 'ਚ ਵੀ ਛਾਲੇ ਹੋ ਜਾਣੇ, ਮੂੰਹ ਦੇ ਵਿੱਚ ਛਾਲੇ ਹੋ ਜਾਣੇ ਆ। ਆਹ ਚੀਜ਼ਾਂ ਇਹਦੀਆਂ ਭਰ ਜਾਣਗੀਆਂ, ਮੂੰਹ ਸਾਰਾ ਬੁੱਲ ਇਹਦੇ ਸੁੱਜ ਜਾਣਾ, ਤੁਰਨੋਂ ਵੀ ਇਹਨੂੰ ਮੁਸ਼ਕਲ ਆਊਗੀ, ਪੂਰੀ ਦਿੱਕਤ ਹੋਊਗੀ, ਖਾਣ 'ਚ ਵੀ ਇਹਨੂੰ ਜੀਭ ਸਾਰੀ ਪੱਕ ਜਾਣੀ ਇਹਦੀ। ਉਹ ਹੋ ਗਈ FMD। ਅੱਗੇ ਹੋਰ ਬਾਕੀ ਤੁਹਾਨੂੰ ਬਾਅਦ ਦੇ ਵਿੱਚ ਵੀ ਰਾਜਵੀਰ ਦੱਸੂਗਾ, ETV ਹੋ ਗਈਆਂ ਸਮੱਸਿਆਵਾਂ, ਉਹਦੇ ਬਾਰੇ ਵੀ ਦੱਸਾਂਗੇ। ਤੇ ਜਿਹੜੀ ਇਹਦੀ ਨਸਲ ਆ, ਇਹ ਕ੍ਰਾਸ ਦੇ ਵਿੱਚ ਆ। ਫੇਰ ਇਹਦੇ ਤੇ ਆ ਗਿਆ ਵਾਈਟ। ਵਾਈਟ ਆਪਾਂ ਇਹ ਤੇ ਕੋਈ, ਮੈਂ ਤਾਂ ਕੋਈ ਅੱਜ ਤੀਕ ਮਹਿੰਗੀ ਬੱਕਰੀ ਨਹੀਂ ਲਈ ਬਾਈ ਜੀ। ਇਹ ਲਈ ਸੀ ਮੈਂ 8000 ਦੀ, ਮੇਰੇ ਕੋਲੇ ਆ ਕੇ ਇਹ ਕ੍ਰਾਸ ਹੋਈ ਆ। ਇਹ ਤੋਂ ਅੱਗੇ ਮੇਰੇ ਕੋਲੇ ਹੁਣ ਬੱਕਰੀਆਂ ਇਹ ਤੋਂ ਜਾਣੀ ਕਿ 5-7 ਬੱਕਰੀਆਂ ਇਹ ਤੋਂ ਹੀ ਬਣੀਆਂ ਹੋਈਆਂ। ਇੱਕ ਹੋਰ ਬੱਕਰੀ ਮੈਂ ਤੁਹਾਨੂੰ ਦਿਖਾਉਣਾ ਜਿਹੜੀ ਪੁਰਾਣੀ ਬੀਟਲ ਆ, ਉਹ ਵੀ ਆਪਣੀ ਇੱਥੇ ਹੀ ਖੜੀ ਹੋਣੀ ਆ ਰਹੀ, ਇੱਥੇ ਹੀ ਆਉਣਾ ਮੈਂ ਲੈ ਕੇ ਇਹਨੂੰ। ਚੱਲ ਉਧਰ ਚੱਲ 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 ਚੱਲ, ਇਹਨੂੰ ਫੜ ਲਿਓ।
ਇਹ ਆ ਗਈ ਆਪਣੀ ਅੰਬਰਸਰੀ ਜਿਹਨੂੰ ਕਹਿ ਦਿੰਦੇ ਆ। ਇਹਦਾ ਨੱਕ ਪੂਰਾ ਗੋਲ ਨਹੀਂ ਕਹਿ ਸਕਦੇ, ਸਿੱਧੇ ਨੱਕ 'ਚ ਆ, ਅੱਖ ਇਹਦੀ ਲਾਲ ਆ। ਇਹਦੇ ਦੰਦ ਹੁਣ 8 ਦੰਦ ਆ ਤੇ ਡੇਗਣ ਨੂੰ ਤਿਆਰ ਆ ਇਹ। ਆ ਦੇਖ ਲਓ ਦੰਦ ਇਹਦੇ। ਇਹ ਪੱਕੀ ਹੋਈ ਬੱਕਰੀ ਆ।
ਇਹ ਹੁਣ 3 ਸਾਲਾਂ ਦੀ ਹੋਈ?
ਇਹ ਤਿੰਨਾਂ ਤੋਂ ਵੀ ਵੱਧ ਹੋਊਗੀ।
ਠੀਕ ਹੈ।
3 ਸਾਲ ਦੀ ਤਾਂ ਜਵਾਨ ਹੁੰਦੀ ਹੈ ਨਾ, ਉਹਦੇ ਦੰਦ ਨਵੇਂ ਹੋਣਗੇ।
ਠੀਕ ਹੈ ਜੀ।
ਇਹਦੇ ਹੁਣ ਦੰਦ ਹਿੱਲ ਰਹੇ ਆ, ਆਹ ਦੇਖ ਲਓ।
ਠੀਕ ਹੈ ਜੀ।
ਤੇ ਡਿੱਗ ਕੇ ਫੇਰ ਆਉਣਗੇ ਬਾਈ ਦੰਦ?
ਨਹੀਂ, ਹੁਣ ਨਹੀਂ ਆਉਂਦੇ ਇਹਦੇ।
8 ਤੋਂ ਬਾਅਦ ਨਹੀਂ।
ਹੁਣ ਤਾਂ ਇਹ ਬੋੜੀ ਹੋ ਜਾਊ।
ਬੋੜੀ ਹੋ ਜਾਣਾ ਇਹਨੇ, ਪਰ ਇਹਨੂੰ ਹੋਈ ਦਿੱਕਤ ਕੋਈ ਨਹੀਂ ਗੀ, ਪਤਾ ਨਹੀਂ ਕਿੰਨੇ ਸੂਏ ਸੂਊਗੀ ਹੋਰ ਇਹ। ਇਹਦੇ ਕੰਨਾਂ ਦੀ ਲੈਂਥ ਸਾਰੀਆਂ ਬੱਕਰੀਆਂ ਚੋਂ ਜ਼ਿਆਦੇ ਆ। ਇਹਦੇ ਦੁੱਧ ਦੀ ਅੰਬਰਸਰੀ ਦੀ ਵੱਧ ਹੁੰਦੀ ਹੈ। ਇੱਕ ਜਮਾਂ ਪਿਓਰ ਹੈਦਰਾਬਾਦੀ ਦੀ ਵੱਧ ਹੋਊਗੀ ਤੇ ਅੰਬਰਸਰੀ ਜਿਹੜੀ ਬੀਟਲ ਆ, ਕਈ ਕਹਿ ਦਿੰਦੇ ਵੀ ਘੱਟ ਹੁੰਦੀ ਹੈ, ਜਾਣੀ ਕਿ ਅੱਧ ਵਿਚਾਲਾ ਮੇਨ ਹੁੰਦਾ, ਕਈਆਂ ਦੀ ਵੱਧ ਵੀ ਹੁੰਦੀ ਹੈ, ਕਈਆਂ ਦਾ ਦਰਮਿਆਨੇ ਵੀ ਹੁੰਦੇ ਆ ਕੰਨ, ਪਰ ਇਹਦੇ ਆਪਣੀ ਦੇ ਪੂਰੇ ਵਧੀਆ ਵੱਧ ਆ। ਆਹ ਦੇਖ ਲਓ, ਇਹਦਾ ਨੱਕ ਘੱਟ ਆ ਥੋੜਾ ਜਿਹਾ।
ਕਿੰਨੀ ਉਮਰ ਹੋਣੀ ਬਾਈ ਇਹਦੀ?
ਇਹਦੀ ਉਮਰ 5-6 ਸਾਲ ਘੱਟੋ ਘੱਟ ਹੋਊਗੀ ਬਾਈ।
ਕਿੰਨੀ ਵਾਰ ਸੂਗੀ ਬਾਈ ਇਹ?
ਇਹ ਸੂਪੀ ਹੋਊਗੀ ਬਾਈ ਜੀ 8-9 ਸੂਏ ਘੱਟੋ ਘੱਟ ਵੀ।
ਤੁਹਾਡੇ ਕੋਲੇ 4 ਸੂਏ ਕਿ 3?
ਮੇਰੇ ਕੋਲੇ 5 ਸੂਏ ਸੂਪੀ।
5।
ਹੂੰ।
ਬਾਈ ਬਾਹਰ ਕੱਢ ਲੈ ਗੁਰਜੀਤ।
ਤੇ ਸੂਈ ਵੀ ਮੈਂ ਇਹ ਲੈ ਕੇ ਆਇਆ ਸੀਗਾ ਪਹਿਲਾਂ, ਕਈ 3-4 ਸੂਏ ਸੂਈ ਵੀ ਮੈਂ ਲੈ ਕੇ ਆਇਆ ਸੀਗਾ।
ਇਹ 8 ਦੰਦ ਕਿੰਨਾ ਟਾਈਮ ਰਹਿੰਦੇ?
ਬਾਹਰ ਹੀ ਕੱਢ ਲੈ ਇੱਧਰ।